ਸੋ ਅੱਜ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਬਹੁਤ ਇੰਟਰਸਟਿੰਗ ਵਿਸ਼ੇ ਦੇ ਬਾਰੇ ਵਿੱਚ ਸਿੱਖਣਾ ਆ, ਬਹੁਤ ਹੀ ਦਿਲਚਸਪ ਵਿਸ਼ਾ ਆ ਜਿਹਦੇ ਬਾਰੇ ਵਿੱਚ ਆਪਾਂ ਸਿੱਖਣਾ ਆ, ਤੇ ਤੁਸੀਂ ਜ਼ਰੂਰ ਇੰਜੋਏ ਵੀ ਕਰੋਗੇ, ਸਿੱਖੋਗੇ ਔਰ ਫਿਰ ਤੁਸੀਂ ਜ਼ਰੂਰ ਕਿਸੇ ਦਾ ਨਾਮ ਵੀ ਤੁਹਾਡੇ ਮਨ ਵਿੱਚ ਆਊਗਾ, ਕਹਿਣਾ ਕਾਸ਼ ਅੱਜ ਉਹ ਮੇਰੇ ਨਾਲ ਹੁੰਦਾ ਤੇ ਉਹ ਅੱਜ ਸੁਣਦਾ ਤੇ ਬੜਾ ਮਜ਼ਾ ਆਉਣਾ ਸੀ। ਇੰਨਾ ਇੰਟਰਸਟਿੰਗ ਹੈ। ਹਾਲੇਲੂਇਆ। ਇਸ ਲਈ ਜਿਨ੍ਹਾਂ ਨੂੰ ਤੁਸੀਂ ਚਾਹੁੰਦੇ ਆ ਕਿ ਉਹ ਪਰਮੇਸ਼ਵਰ ਦਾ ਵਚਨ ਸੁਣਨ, ਤੁਸੀਂ ਮਿਹਨਤ ਕਰਿਆ ਕਰੋ ਉਹਨਾਂ ਨੂੰ ਨਾਲ ਲੈ ਕੇ ਆਉਣ ਦੇ ਲਈ। ਉਹਨਾਂ ਦੇ ਲਈ ਆਪਣੇ ਘਰ 'ਚ ਪਹਿਲਾਂ ਪ੍ਰਾਰਥਨਾ ਕਰਿਆ ਕਰੋ, ਫਿਰ ਪ੍ਰਾਰਥਨਾ ਕਰਕੇ ਉਹਨਾਂ ਨੂੰ ਕਿਹਾ ਕਰੋ ਕਿ ਆਓ ਸਾਡੇ ਨਾਲ ਚੱਲੋ। ਤੁਸੀਂ ਦੇਖਿਓ ਇੱਕ ਦਿਨ ਤੁਸੀਂ ਸਫਲ ਹੋ ਜਾਣਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਆਮੀਨ, ਆਮੀਨ। ਥੋੜਾ ਉੱਚਾ ਕਿਹਾ ਕਰੋ। ਹਾਲੇਲੂਇਆ। ਅੱਜ ਆਪਾਂ ਪਵਿੱਤਰ ਬਾਈਬਲ ਦੇ ਵਿੱਚੋਂ ਸਿੱਖਣਾ ਕਿ ਆਲਸੀ ਦੇ ਬਾਰੇ ਵਿੱਚ ਪਵਿੱਤਰ ਬਾਈਬਲ ਕੀ ਬੋਲਦਾ ਹੈ। ਹਾਲੇਲੂਇਆ। ਆਪਾਂ ਦੇਖਦੇ ਹਾਂ ਕਹਾਵਤਾਂ ਛੇ ਉਹਦੀ ਛੇ ਤੇ ਸੱਤ ਨੰਬਰ ਆਇਤ ਦੇ ਵਿੱਚ ਇੱਥੇ ਲਿਖਿਆ, ਹੇ ਆਲਸੀ, ਤੂੰ ਕੀੜੀ ਕੋਲ ਜਾ, ਉਹਦੇ ਰਾਹਾਂ ਨੂੰ ਵੇਖ ਅਤੇ ਬੁੱਧਵਾਨ ਬਣ, ਜਿਹਦਾ ਨਾ ਕੋਈ ਆਗੂ, ਨਾ ਕੋਈ ਅਹੁਦੇਦਾਰ, ਨਾ ਹਾਕਮ ਹੈ। ਜਿਹੜਾ ਬੰਦਾ ਆਲਸ ਕਰਦਾ ਆ, ਜਿਹੜਾ ਬੰਦਾ ਦਲਿੱਦਰੀ ਆ, ਪਰਮੇਸ਼ਵਰ ਦੀ ਬਾਣੀ ਦੇ ਅਨੁਸਾਰ ਉਹ ਉਹਦੇ ਨਾਲੋਂ ਉੱਤਮ ਕੀੜੀ ਆ ਜੇ ਸੋਚਿਆ ਜਾਏ। ਉਹ ਕਹਿੰਦਾ ਕੀੜੀ ਨੂੰ ਆਪਣਾ ਟੀਚਰ ਬਣਾ ਲਾ, ਕੀੜੀ ਕੋਲ ਜਾ, ਕੀੜੀ ਕੋਲੋਂ ਸਿੱਖਿਆ ਲੈ ਲਾ। ਕਹਿੰਦਾ ਕਹਿ ਕੇ ਕਹਿੰਦਾ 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 ਤੂੰ ਉਹਦੇ ਰਾਹਾਂ ਨੂੰ ਦੇਖ ਤੇ ਕਹਿੰਦਾ ਬੁੱਧਵਾਨ ਬਣ, ਉਹਨੂੰ ਨੋਟਿਸ ਕਰ ਕਿ ਉਹ ਕੀ ਕਰਦੀ ਆ, ਤੇ ਉਹਨੂੰ ਦੇਖ ਕੇ ਕਹਿੰਦਾ ਫਿਰ ਤੂੰ ਬੁੱਧਵਾਨ ਬਣ ਜਾ। ਕਰਕੇ ਕੀੜੀ ਦਾ ਕੋਈ ਆਗੂ ਨਹੀਂ ਆ ਜਿਹੜਾ ਉਹਨੂੰ ਕਵੇ ਵੀ ਏਦਾਂ ਏਦਾਂ ਕਰ, ਪਰ ਕੀੜੀ ਬੁੱਧ ਦਾ ਇਸਤੇਮਾਲ ਕਰਦੀ ਆ। ਕੀੜੀ ਨੂੰ ਪਤਾ ਆ ਵੀ ਕਿਹੜਾ ਸਮਾਂ ਆ ਕੰਮ ਕਰਨ ਦਾ ਤੇ ਕਿਹੜਾ ਸਮਾਂ ਆ ਬਹਿ ਕੇ ਖਾਣ ਦਾ। ਕਹਿੰਦਾ ਨਾ ਕੀੜੀ ਦਾ ਕੋਈ ਆਗੂ ਆ, ਨਾ ਅਹੁਦੇਦਾਰ ਆ ਤੇ ਨਾ ਉਹਦਾ ਕੋਈ ਹਾਕਮ ਆ। ਸਾਊਂਡ ਸਹੀ ਨਹੀਂ ਆ, ਥੋੜੀ ਸੈੱਟ ਕਰ ਦਿਓ। ਸੋ ਆਪਾਂ ਦੇਖਣਾ ਆ ਵੀ ਸਾਡੇ ਜੀਵਨ ਦੇ ਵਿੱਚ ਕੀ ਚੱਲਦਾ ਆ, ਆਲਸ ਚੱਲਦਾ ਆ ਕਿ ਉੱਦਮ ਚੱਲਦਾ ਆ।
ਬਹੁਤ ਸਾਰੇ ਲੋਕ ਆ ਜਿਹੜੇ ਆਲਸ ਦੇ ਸਪਿਰਿਟ ਦੇ ਅੰਦਰ ਆ, ਆਲਸੀ ਹੋਏ ਆ, ਉਹ ਹਰ ਕੰਮ ਨੂੰ ਡਿਲੇ ਦੇ ਵਿੱਚ ਪਾਉਂਦੇ ਆ। ਕਿਸੇ ਨੇ ਉਹਨਾਂ ਨੂੰ ਕੰਮ ਦੱਸਣਾ, ਉਹਨਾਂ ਨੇ ਕਹਿਣਾ ਕੋਈ ਗੱਲ ਨਹੀਂ, ਕੱਲ ਨੂੰ ਕਰ ਲਾਂਗੇ, ਘੜੀ ਕੁ ਨੂੰ ਜਾਂਦਾ ਆ, ਕਿਤੇ ਨਹੀਂ ਕੋਈ ਭੱਜ ਚੱਲਿਆ, ਇੱਥੇ ਹੀ ਆ ਸਾਰਾ ਕੁਝ, ਦੇਖ ਲਾਂਗੇ, ਹੋ ਜਾਊਗਾ। ਪਰ ਜਦੋਂ ਸਮਾਂ ਆਉਂਦਾ ਆ, ਉਸ ਕੰਮ ਦਾ ਫਲ ਮਿਲੇ, ਉਸ ਕੰਮ ਦਾ ਨਤੀਜਾ ਹੋਵੇ, ਫਿਰ ਉਹਨਾਂ ਦੇ ਕੋਲੇ ਕੁਝ ਵੀ ਨਹੀਂ ਹੁੰਦਾ। ਫਿਰ ਉਹ ਕੀ ਕਹਿੰਦੇ ਆ, ਲੈ ਜੇ ਕਿਤੇ ਮੈਂ ਉਦੋਂ ਤੇਰੇ ਆਖੇ ਲੱਗ ਜਾਂਦਾ ਹਨਾ, ਵਧੀਆ ਸੀ, ਐਵੇਂ ਘੋਲ ਕਰ ਲਈ। ਪਰ ਜਿਹੜੀ ਕੀੜੀ ਆ ਉਹ ਗਰਮੀ ਨਹੀਂ ਦੇਖਦੀ ਵੀ ਗਰਮੀ ਆ, ਉਹ ਦਿਨ ਜਾਂ ਰਾਤ ਨਹੀਂ ਦੇਖਦੀ, ਪਰ ਉਹ ਆਪਣੇ ਕੰਮ ਕਰਨ ਨੂੰ ਲੱਗੀ ਰਹਿੰਦੀ ਆ ਤੇ ਉਹਨੂੰ ਡਾਇਰੈਕਸ਼ਨ ਦੇਣ ਵਾਲਾ ਵੀ ਕੋਈ ਨਹੀਂ ਆ, ਕੋਈ ਉਹਦਾ ਲੀਡਰ ਨਹੀਂ ਆ। ਕਈ ਵਾਰੀ ਤੁਸੀਂ ਦੇਖਿਓ ਕੀੜੀਆਂ ਇੱਕ ਲਾਈਨ ਦੇ ਵਿੱਚ ਲੱਗੀਆਂ ਹੁੰਦੀਆਂ, ਕਤਾਰ ਬਣਾ ਕੇ ਜਾਂਦੀਆਂ ਆ, ਲਾਈਨ ਅਪ ਹੋਈਆਂ ਹੁੰਦੀਆਂ ਆ, ਤੇ ਕਈ ਵਾਰੀ ਕੱਲੀ ਕੱਲੀ ਕੀੜੀ ਵੀ ਹੋਵੇ ਤਾਂ ਵੀ ਉਹ ਤੁਰੀ ਫਿਰਦੀ ਆ, ਉਹ ਕੋਈ ਨਾ ਕੋਈ ਕੰਮ ਕਰਦੀ, ਉਹਨੇ ਨਿੱਕਾ ਜਿਹਾ ਦਾਣਾ ਚੱਕਿਆ ਹੀ ਹੁੰਦਾ ਆ। ਉਹ ਆਪਣੇ ਆਗੂ ਜਾਂ ਹਾਕਮ ਦੇ ਡਰ ਦਾ ਕਰਕੇ ਕੰਮ ਵਿੱਚ ਨਹੀਂ ਲੱਗੀ ਭੱਜੀ ਫਿਰਦੀ, ਪਰ ਉਹ ਆਉਣ ਵਾਲਾ ਜਿਹੜਾ ਸਮਾਂ ਆ ਜਿਹਦੇ ਵਿੱਚ ਉਹ ਮਿਹਨਤ ਨਹੀਂ ਕਰ ਸਕਦੀ, ਜੇ ਜਿਸ ਸਮੇਂ 'ਚ ਉਹਨੇ ਬਹਿ ਕੇ ਖਾਣਾ, ਉਸ ਸਮੇਂ ਦੇ ਲਈ ਉਹ ਪਹਿਲਾਂ ਮਿਹਨਤ ਕਰਦੀ ਤੇ ਆਪਣਾ ਖਮਿਆਜਾ ਜਮ੍ਹਾਂ ਕਰਦੀ ਆ। ਇਸ ਲਈ ਵਚਨ ਕਹਿੰਦਾ ਜਿਹੜਾ ਬੰਦਾ ਆਲਸੀ ਆ, ਕਹਿੰਦਾ ਉਹ ਕੀੜੀ ਕੋਲੋਂ ਹੀ ਸਿੱਖ ਲਵੇ ਵੀ ਜੇ ਕੀੜੀ ਦੇ ਵਿੱਚ ਇੰਨਾ ਉੱਦਮ ਆ, ਮੈਂ ਇੰਨਾ ਤਕੜਾ ਬੰਦਾ ਆ, ਤੇ ਮੇਰੇ ਵਿੱਚ ਕਿੰਨਾ ਉੱਦਮ ਹੋਣਾ ਚਾਹੀਦਾ ਆ। ਕਹਿੰਦਾ ਉਹ ਆਪਣਾ ਆਹਾਰ ਗਰਮੀ ਵਿੱਚ ਜੋੜਦੀ ਅਤੇ ਵਾਢੀ ਦੇ ਵੇਲੇ ਆਪਣੀਆਂ ਖਾਣ ਵਾਲੀਆਂ ਵਸਤਾਂ ਇਕੱਠਾ ਇਕੱਠੀਆਂ ਕਰਦੀ ਹੈ। ਜਿਹੜੀ ਕੀੜੀ ਆ ਉਹ ਗਰਮੀਆਂ ਦੇ ਵਿੱਚ ਆਪਣਾ ਖਾਣਾ ਦਾਣਾ ਜਮ੍ਹਾਂ ਕਰਦੀ ਆ ਤੇ ਵਾਢੀ ਦੇ ਦਿਨਾਂ ਦੇ ਵਿੱਚ ਉਹ ਆਪਣੇ ਲਈ ਅੰਨ ਨੂੰ ਜਮ੍ਹਾਂ ਕਰਦੀ ਆ। ਤੁਸੀਂ ਕਈ ਵਾਰੀ ਦੇਖਿਓ, ਕਈਆਂ ਦੇ ਕੋਲੇ ਤਜਰਬਾ ਹੋਣਾ ਆ, ਜਦੋਂ ਨੀਹਾਂ ਨੂਹਾਂ ਪੱਟੀਏ ਘਰਾਂ ਦੀਆਂ, ਕਈ ਵਾਰੀ ਕੀੜੀਆਂ ਦਾ ਥੱਲਿਓਂ ਭੌਣ ਨਿਕਲਦਾ ਆ, ਉਹਦੇ ਵਿੱਚ ਉਹਨਾਂ ਨੇ ਕਿੰਨੇ ਕਿੰਨੇ ਦਾਣੇ ਵੱਖ-ਵੱਖ ਕਰਕੇ ਜਮ੍ਹਾਂ ਕੀਤੇ ਹੁੰਦੇ। ਉਹ ਇਦਾਂ ਨਹੀਂ ਵੀ ਜੋ ਕੁਛ ਆ ਸਾਰਾ ਇਕੱਠਾ ਕਰਕੇ ਰੱਖਦੀਆਂ ਰਹਿੰਦੀਆਂ। ਉਹਨਾਂ ਨੇ ਜ਼ਮੀਨ ਦੇ ਹੇਠਾਂ ਖਾਨੇ ਬਣਾਏ ਹੁੰਦੇ ਆ। ਉਹਨਾਂ ਨੇ ਚੌਲ ਕਿਸੇ ਹੋਰ 'ਚ ਰੱਖਣੇ, ਕਣਕ ਹੋਰ ਕਿਸੇ 'ਚ ਰੱਖਣੀ, ਦਾਲ ਕਿਸੇ ਹੋਰ 'ਚ ਰੱਖਣੀ, ਸਾਰੀਆਂ ਚੀਜ਼ਾਂ ਵੱਖ-ਵੱਖ ਕਰਕੇ ਰੱਖੀਆਂ ਹੁੰਦੀਆਂ।
ਤੇ ਜਦੋਂ ਬਹੁਤ ਠੰਡ ਪੈਂਦੀ ਆ, ਫੇਰ ਉਹ ਆਪਣੇ ਭੌਣ 'ਚ ਵੜ ਜਾਂਦੀਆਂ, ਆਪਣੇ ਘਰ ਦੇ ਵਿੱਚ ਵੜ ਜਾਂਦੀਆਂ ਆ, ਤੇ ਫੇਰ ਉਹ ਆਪਣਾ ਜਿਹੜਾ ਉਹਨਾਂ ਨੇ ਗਰਮੀਆਂ 'ਚ ਇਕੱਠਾ ਕੀਤਾ ਹੁੰਦਾ ਆ, ਫੇਰ ਉਹ ਬਹਿ ਕੇ ਖਾਂਦੀਆਂ ਆ। ਪਰ ਜਿਹੜਾ ਆਲਸੀ ਆ ਉਹ ਕੀ ਕਰਦਾ ਆ? ਜੋ ਉਹਦੇ ਮਾਂ ਪਿਓ ਨੇ ਇਕੱਠਾ ਕੀਤਾ ਹੁੰਦਾ ਉਹ ਖਾ ਲੈਂਦਾ ਆ, ਤੇ ਫੇਰ ਪਹਿਲਾਂ ਉਹ ਕੰਮ ਕਰਦਾ ਨਹੀਂ, ਫੇਰ ਉਹਦੀ ਮਦਦ ਕਰਨ ਵਾਲਾ ਕੋਈ ਨਹੀਂ ਹੁੰਦਾ, ਫੇਰ ਰੋਂਦਾ ਆ, ਫੇਰ ਲੋਕਾਂ ਦੇ ਬੂਹਿਆਂ ਮੂਹਰੇ ਕੌਲੀ ਗਲਾਸ ਲੈ ਕੇ ਤੁਰਿਆ ਫਿਰਦਾ ਆ, ਫੇਰ ਉਹ ਮੰਗਣ ਤੁਰ ਪੈਂਦਾ ਆ। ਕੰਮ ਨਹੀਂ ਕਰਦਾ, ਮੰਗਣ ਤੁਰ ਪੈਂਦਾ। ਹੱਥ ਵੀ ਉਹਦੇ ਨਰੋਏ ਆ, ਪੈਰ ਵੀ ਨਰੋਏ ਆ, ਸ਼ਾਰਪਨੈਸ ਘਟਾਓ, ਬੇਸ ਵਧਾਓ, ਪਰ ਫਿਰ ਵੀ ਉਹ ਮੰਗਣ ਤੁਰ ਪੈਂਦਾ ਆ। ਕਹਿੰਦਾ, ਹੇ ਆਲਸੀ, ਤੂੰ ਕਦੋਂ ਤੋੜੀ ਪਿਆ ਰਹੇਂਗਾ? ਤੂੰ ਕਦੋਂ ਆਪਣੀ ਨੀਂਦ ਤੋਂ ਉੱਠੇਂਗਾ? ਬਾਣੀ ਪੁੱਛਦੀ ਆ ਆਲਸੀ ਤੋਂ, ਕਹਿੰਦਾ ਕਦੋਂ ਕੁ ਤੱਕ ਇੰਨਾ ਦਲਿੱਦਰ ਪਾ ਕੇ ਰੱਖੇਂਗਾ ਤੂੰ? ਕਦੋਂ ਤੇਰੀ ਨੀਂਦ ਖੁੱਲੂਗੀ? ਕਦੋਂ ਤੂੰ ਉੱਠੇਂਗਾ? ਰਤੀ ਕੁ ਨੀਂਦ, ਰਤੀ ਕੁ ਊਂਘ, ਰਤੀ ਕੁ ਹੱਥ ਇਕੱਠੇ ਕਰਕੇ ਲੰਮੇ ਪੈਣਾ, ਇਸੇ ਤਰ੍ਹਾਂ ਗਰੀਬੀ ਧਾੜਵੀ ਵਾਂਗ ਅਤੇ ਤੰਗੀ ਸ਼ਸਤਰਧਾਰੀ ਵਾਂਗ ਤੇਰੇ ਉੱਤੇ ਆ ਪਵੇਗੀ। ਜਿਹੜਾ ਬੰਦਾ ਕੰਮ ਨਹੀਂ ਕਰਦਾ ਉਹ ਕਹਿੰਦਾ ਮੈਂ ਰਤੀ ਕੁ ਆਰਾਮ ਕਰ ਲਵਾਂ, ਮੈਂ ਰਤੀ ਕੁ ਅੱਖ ਲਾ ਲਵਾਂ, ਰਤੀ ਕੁ ਲੰਮਾ ਪੈ ਲੈਣਾ, ਸ਼ਾਮਾਂ ਨੂੰ ਕਰ ਲੂੰਗਾ। ਸ਼ਾਮਾਂ ਨੂੰ ਕਹਿੰਦਾ ਹੁਣ ਤਾਂ ਹਨੇਰਾ ਹੋ ਗਿਆ, ਹੁਣ ਸਵੇਰ ਨੂੰ ਦੇਖੀ ਜਾਊਗੀ। ਜਿਹੜਾ ਕਹਿੰਦਾ ਏਦਾਂ ਡਿਲੇ ਕਰਦਾ ਰਹਿੰਦਾ ਆ, ਲੰਮ ਲੇਟ ਕਰਦਾ ਰਹਿੰਦਾ ਆ, ਕਹਿੰਦਾ ਉਹਦੇ ਉੱਤੇ ਜਿਹੜੀ ਤੰਗੀ ਆ ਤੇ ਜਿਹੜੀ ਗਰੀਬੀ ਆ ਉਹਨੇ ਚੜ੍ਹਾਈ ਕਰਕੇ ਆ ਜਾਣਾ ਆ। ਧਾੜਵੀ ਦੇ ਵਾਂਗ ਤੇ ਸ਼ਸਤਰਧਾਰੀ ਦੇ ਵਾਂਗ। ਜਿੱਦਾਂ ਕੋਈ ਮਾੜੇ ਬੰਦੇ ਦੇ ਉੱਤੇ ਤਕੜਾ ਬੰਦਾ ਹਮਲਾ ਕਰ ਦਵੇ, ਐਦਾਂ ਕਹਿੰਦਾ ਗਰੀਬੀ ਨੇ ਉਹਨੂੰ ਢਾਹ ਲੈਣਾ ਆ। ਤੇ ਜਿੱਦਾਂ ਕੋਈ ਸ਼ਸਤਰਧਾਰੀ ਨਿਹੱਥੇ ਦੇ ਉੱਤੇ ਹਮਲਾ ਕਰ ਦਵੇ, ਐਦਾਂ ਕਹਿੰਦਾ ਤੰਗੀ ਨੇ ਉਹਨੂੰ ਘੇਰਾ ਪਾ ਲੈਣਾ ਆ। ਜਦੋਂ ਉਹਦੇ ਕੋਲੇ ਕੁਝ ਚਾਹੀਦਾ ਹੋਣਾ, ਉਦੋਂ ਉਹਦੇ ਕੋਲੇ ਹੋਣਾ ਨਹੀਂ, ਫੇਰ ਉਹਨੇ ਰੋਣਾ ਤੇ ਕੁਰਲਾਉਣਾ, ਪਰ ਉਹਦੀ ਕੋਈ ਗੱਲ ਬਣਨੀ ਨਹੀਂ ਆ। ਇਸ ਲਈ ਬਹੁਤ ਜ਼ਰੂਰੀ ਆ ਕਿ ਅਸੀਂ ਕੰਮ ਧੰਦਾ ਕਰਿਆ ਕਰੀਏ। ਬਹੁਤ ਲੋਕਾਂ ਨੂੰ ਇਦਾਂ ਜਾਪਦਾ ਰਹਿੰਦਾ ਆ ਬਈ ਜਿਹੜੇ ਜਿਹੜੇ ਲੋਕੀ ਚਰਚ ਨੂੰ ਜਾਂਦੇ ਆ, ਉੱਥੇ ਉਹ ਤਾਂ ਕਹਿੰਦੇ ਬਸ ਤੁਸੀਂ ਸਾਡੇ ਹੀ ਬਣ ਜਾਓ, ਤੁਸੀਂ ਹੁਣ ਕੰਮ ਧੰਦੇ ਕਰਨੇ ਛੱਡ ਦਿਓ। ਮੈਂ ਕਹਿੰਦੀ ਜਿਹੜੇ ਅੱਜ ਇਸ ਸਰਮਨ ਨੂੰ ਸੁਣ ਰਹੇ ਆ, ਉਹ ਇਹਦੀਆਂ ਸ਼ਾਰਟ ਕਲਿੱਪਸ ਰੈਡੀ ਕਰ ਲਓ, ਇਹਨੂੰ ਖੂਬ ਵਾਇਰਲ ਕਰੋ ਔਰ ਲੋਕਾਂ ਨੂੰ ਦੱਸੋ ਸਾਡਾ ਪਰਮੇਸ਼ਵਰ ਸਾਨੂੰ ਕੰਮ ਧੰਦਾ ਕਰਨ ਨੂੰ ਸਿਖਾਉਂਦਾ ਆ, ਉਹ ਸਾਨੂੰ ਉਤਸ਼ਾਹਿਤ ਕਰਦਾ ਆ, ਉਹ ਸਾਨੂੰ ਮੋਟੀਵੇਟ ਕਰਦਾ ਆ ਕਿ ਅਸੀਂ ਕੰਮ ਧੰਦਾ ਕਰੀਏ, ਅਸੀਂ ਆਪਣੇ ਹੱਥਾਂ ਦੀ ਨੇਕ ਕਮਾਈ ਖਾਈਏ। ਉਹ ਤਾਂ ਜਿਹੜੇ ਦਲਿੱਦਰੀ ਆ ਉਹਨਾਂ ਨੂੰ ਕਹਿੰਦਾ ਕੀੜੀ ਕੋਲੋਂ ਵੀ ਜਾ ਕੇ ਸਿੱਖ ਲਓ। ਵਚਨ 'ਚ ਲਿਖਿਆ ਤੇ ਆ, ਕਹਿੰਦਾ ਛੇ ਦਿਨ ਕੰਮ ਕਰ ਤੇ ਸੱਤਵੇਂ ਦਿਨ ਨੂੰ ਪਵਿੱਤਰ ਜਾਣ ਕੇ ਚੇਤੇ ਰੱਖ ਤੇ ਪਰਮੇਸ਼ਵਰ ਦੀ ਹਜ਼ੂਰੀ ਚ ਆ। ਛੇ ਦਿਨ ਕੰਮ ਕਰਨ ਦੇ ਲਈ ਕਿਹਾ ਆ ਵੀ ਡਟ ਕੇ ਕੰਮ ਕਰ। ਇਸ ਲਈ ਬਹੁਤ ਜ਼ਰੂਰੀ ਆ ਕਿ ਹਰ ਇਨਸਾਨ, ਮੈਂ ਹਰ ਬੰਦਾ ਨਹੀਂ ਮੈਂ ਕਿਹਾ, ਹਰ ਇਨਸਾਨ, ਚਾਹੇ ਭੈਣਾਂ ਆ ਚਾਹੇ ਭਰਾ ਆ, ਚਾਹੇ ਉਹ ਨੌਜਵਾਨ ਆ ਚਾਹੇ ਬਜ਼ੁਰਗ ਆ, ਜਿੰਨਾ ਜਿੰਨਾ ਬਲ ਉਹਨਾਂ ਦੇ ਅੰਦਰ ਆ, ਜਿੰਨੀ ਜਿੰਨੀ ਬੁੱਧ ਉਹਨਾਂ ਨੂੰ ਪਰਮੇਸ਼ਵਰ ਨੇ ਦਿੱਤੀ ਆ, ਜਿੰਨੇ ਜਿੰਨੇ ਗੁਣ ਪਰਮੇਸ਼ਵਰ ਨੇ ਉਹਨਾਂ ਦੇ ਅੰਦਰ ਪਾਏ ਆ, ਉਹ ਕੰਮ ਜ਼ਰੂਰ ਕਰਨ। ਉਹਨਾਂ ਨੂੰ ਕੰਮ ਕਰਨਾ ਚਾਹੀਦਾ ਆ। ਜੇ ਆਪਾਂ ਚਰਚ ਨੂੰ ਆਉਂਦੇ ਆ ਤੇ ਆਪਾਂ ਸਾਹਮਣੇ ਰੋਟੀ ਰੱਖੀਏ ਤੇ ਫਿਰ ਆਪਾਂ ਕਹੀਏ ਵੀ ਵਚਨ ਦੇ ਵਿੱਚ ਲਿਖਿਆ ਆ ਨਿਹਚਾ ਕਰਨ ਵਾਲਿਆਂ ਲਈ ਸਭੋ ਕੁਝ ਹੋ ਸਕਦਾ ਆ, ਤੇ ਫਿਰ ਤੁਸੀਂ ਥਾਲੀ ਦੇ ਮੋਹਰੇ ਬਹਿ ਕੇ ਕਹੋ ਯਿਸੂ ਮਸੀਹ ਦੇ ਨਾਮ 'ਚ ਰੋਟੀ ਆਪੇ ਮੇਰੇ ਮੂੰਹ 'ਚ ਚੱਲ ਜਵੇ, ਇਹ ਰੋਟੀ ਆਪੇ ਮੇਰੇ ਮੂੰਹ ਦੇ ਵਿੱਚ ਚੱਲ ਜਵੇ। ਕਿੰਨੇ ਜਣਿਆਂ ਨੂੰ ਯਕੀਨ ਆ ਵੀ ਬੁਰਕੀਆਂ ਟੁੱਟ ਕੇ ਉਹਨਾਂ ਦੇ ਮੂੰਹ 'ਚ ਚੱਲ ਜੂਗੀਆਂ? ਚੱਲ ਜੂਗੀਆਂ? ਪਰ ਯਿਸੂ ਨਾਮ 'ਚ ਤਾਂ ਸਭ ਕੁਝ ਹੋ ਸਕਦਾ ਆ। ਫੇਰ ਕਾਹਤੇ ਨਹੀਂ ਜਾਣੀਆਂ? ਕਰਕੇ ਪਰਮੇਸ਼ਵਰ ਨੇ ਹੱਥ ਇਸੇ ਕੰਮ ਨੂੰ ਦਿੱਤੇ ਵੀ ਇਹਨਾਂ ਨੂੰ ਹਿਲਾਓ। ਇਹ ਹਿੱਲਦੇ ਤਾਂ ਹੀ ਆ, ਉਂਗਲਾਂ ਤਾਂ ਹੀ ਮੁੜਦੀਆਂ ਆ, ਵੀ ਇਹ ਇਹਨਾਂ ਦੇ ਨਾਲ ਬਹੁਤ ਸਾਰੇ ਕੰਮ ਆ ਜਿਹੜੇ ਉਂਗਲਾਂ ਦੇ ਮੁੜਨ ਨਾਲ ਹੀ ਹੋਣੇ ਆ। ਜਿਹੜੀ ਗ੍ਰਿਪ ਆ ਉਹ ਇਸੇ ਲਈ ਦਿੱਤੀ ਗਈ ਵੀ ਚੀਜ਼ਾਂ ਫੜਨੀਆਂ ਤੇ ਚੀਜ਼ਾਂ ਛੱਡਣੀਆਂ ਆ। ਇਸ ਲਈ ਪਰਮੇਸ਼ਵਰ ਨੇ ਸਾਰੀਆਂ ਚੀਜ਼ਾਂ ਇੱਕ ਯੋਜਨਾਬੱਧ ਤਰੀਕੇ ਦੇ ਨਾਲ ਸਾਡੇ ਲਈ ਬਣਾਈਆਂ ਆ। ਐਦਾਂ ਨਹੀਂ ਆ ਕਿ ਤੁਹਾਡੇ ਲਈ ਗਰੀਬੀ ਰੱਖੀ ਆ। ਇਸ ਸੰਸਾਰ ਦੇ ਵਿੱਚ ਤੁਹਾਡੇ ਲਈ ਬਰਕਤਾਂ ਖਿਲਾਰ ਦਿੱਤੀਆਂ ਗਈਆਂ ਆ, ਤੁਸੀਂ ਹੁਣ ਉਹ ਇਕੱਠੀਆਂ ਕਰਨੀਆਂ ਆ।
ਜਿੱਦਾਂ ਖੇਤਾਂ ਦੇ ਵਿੱਚ ਪਰਮੇਸ਼ਵਰ ਨੇ ਉਹ ਚੀਜ਼ ਪਾ ਦਿੱਤੀ ਆ ਕਿ ਜੇ ਬੀਜ ਉੱਥੇ ਸਿੱਟਿਆ ਜਾਏ ਤੇ ਉਹ ਉੱਗ ਪਵੇ ਤੇ ਇੱਕ ਚੰਗੀ ਫਸਲ ਆਵੇ। ਪਰਮੇਸ਼ਵਰ ਨੇ ਉਸ ਮਿੱਟੀ ਨੂੰ ਬਲੈਸ ਕੀਤਾ ਆ, ਖੇਤ ਦੀ ਮਿੱਟੀ ਨੂੰ। ਇਸੇ ਤਰ੍ਹਾਂ ਤੁਹਾਡੇ ਲਈ ਇਸ ਸੰਸਾਰ ਦੇ ਵਿੱਚ, ਤੁਹਾਡੇ ਦੇਸ਼ ਦੇ ਵਿੱਚ, ਤੁਹਾਡੇ ਨਗਰ ਦੇ ਵਿੱਚ, ਤੁਹਾਡੇ ਸ਼ਹਿਰਾਂ ਦੇ ਵਿੱਚ ਪਰਮੇਸ਼ਵਰ ਨੇ ਤੁਹਾਡੇ ਲਈ ਬਰਕਤਾਂ ਖਿਲਾਰ ਦਿੱਤੀਆਂ ਆ। ਹੁਣ ਜੇ ਤੁਸੀਂ ਘਰੇ ਹੀ ਚੌਂਕੜਾ ਮਾਰ ਕੇ ਕਹੀ ਜਾਓ ਬਈ ਬਰਕਤ ਮੇਰੇ ਕੋਲੇ ਆ ਜੇ, ਬਰਕਤ ਮੇਰੇ ਕੋਲੇ ਆ ਜੇ, ਡੱਖਾ ਭੰਨ ਕੇ ਤੁਸੀਂ ਦੂਰਾ ਨਾ ਕਰੋ, ਫਿਰ ਕੁਛ ਨਹੀਂ ਹੋਣਾ। ਫਿਰ ਤੁਸੀਂ ਕਦੇ ਗਰੀਬੀ ਦੇ ਬੰਧਨ ਚੋਂ ਆਜ਼ਾਦ ਨਹੀਂ ਹੋ ਸਕਦੇ। ਪਰ ਤੁਸੀਂ ਆਪਣੇ ਬਿਸਤਰੇ ਚੋਂ ਨਿਕਲੋ, ਆਪਣੀ ਕੁੰਜ ਚੋਂ ਬਾਹਰ ਆਓ, ਆਪਣੇ ਹੱਥਾਂ ਪੈਰਾਂ ਨੂੰ ਹਿਲਾਓ, ਕਿਸੇ ਕੰਮ ਨੂੰ ਹੱਥ ਪਾਓ, ਪ੍ਰਾਰਥਨਾ ਕਰੋ। ਔਰ ਵਚਨ 'ਚ ਲਿਖਿਆ, ਮੈਂ ਤੇਰੇ ਹੱਥਾਂ ਦੇ ਕੰਮਾਂ ਉੱਤੇ ਬਰਕਤ ਪਾਵਾਂਗਾ। ਹਾਲੇਲੂਇਆ। ਜਦੋਂ ਤੁਸੀਂ ਕੰਮ ਕਰੋਗੇ, ਪ੍ਰਭੂ ਤੁਹਾਨੂੰ ਬਲੈਸ ਕਰਨਗੇ ਉਹਨਾਂ ਕੰਮਾਂ ਦੇ ਵਿੱਚ, ਤੇ ਫਿਰ ਜ਼ਰੂਰ ਉਹ ਬਰਕਤ ਜਿਹੜੀ ਆਲੇ ਦੁਆਲੇ ਖਿਲਰੀ ਆ, ਉਹਨੂੰ ਤੁਸੀਂ ਇਕੱਠੇ ਕਰਨ ਦੇ ਵਿੱਚ ਕਾਮਯਾਬ ਹੋਵੋਗੇ। ਹੁਣ ਜੇ ਘਰ ਦੇ ਵਿੱਚ ਕੋਈ ਚੀਜ਼ਾਂ ਖਿਲਰੀਆਂ ਹੋਣ ਤੇ ਤੁਸੀਂ ਘਰ ਦੇ ਇੱਕ ਖੂੰਜੇ 'ਚ ਖਲੋ ਕੇ ਕਹੋ ਯਿਸੂ ਮਸੀਹ ਦੇ ਨਾਮ 'ਚ ਸਾਰੀਆਂ ਚੀਜ਼ਾਂ ਇਕੱਠੀਆਂ ਹੋ ਜਾਣ, ਹੋ ਜੂਗੀਆਂ? ਤੁਹਾਨੂੰ ਹੱਥ ਦਿੱਤੇ, ਅੱਖਾਂ ਦਿੱਤੀਆਂ, ਪੈਰ ਦਿੱਤੇ, ਸਭ ਬਈ ਤੁਸੀਂ ਇਹਨਾਂ ਚੀਜ਼ਾਂ ਨੂੰ ਹਿਲਾਓ, ਥਾਂ ਥਾਈਂ ਕਰ ਲਓ ਆਪਣੇ ਹਿਸਾਬ ਕਿਤਾਬ ਦੇ ਨਾਲ। ਬੇਸ਼ੱਕ ਸਾਡੇ ਮੂੰਹ ਦੇ ਸ਼ਬਦ ਦੇ ਵਿੱਚ ਸਾਮਰਥ ਆ, ਪਰ ਮੂੰਹ ਦੇ ਸ਼ਬਦ ਉੱਥੇ ਹੀ ਕੰਮ ਕਰਦੇ ਆ ਜਿੱਥੇ ਸਿਰਫ ਸ਼ਬਦਾਂ ਦੇ ਨਾਲ ਹੀ ਕੰਮ ਹੋਣਾ ਆ। ਜਿੱਥੇ ਹੱਥਾਂ ਦੇ ਨਾਲ ਹੋਣਾ, ਉੱਥੇ ਹੱਥਾਂ ਨਾਲ ਹੀ ਹੋਣਾ ਆ। ਜਿੱਥੇ ਪੈਰਾਂ ਨਾਲ ਹੋਣਾ, ਉੱਥੇ ਪੈਰਾਂ ਨਾਲ ਹੀ ਹੋਣਾ। ਜਿੱਥੇ ਅੱਖਾਂ ਨਾਲ ਹੋਣਾ, ਉੱਥੇ ਅੱਖਾਂ ਨਾਲ ਹੋਣਾ। ਜਿੱਥੇ ਮਨ ਨਾਲ ਹੋਣਾ, ਉੱਥੇ ਮਨ ਨਾਲ ਹੀ ਹੋਣਾ ਆ। ਤੁਸੀਂ ਜੇ ਅੱਖਾਂ ਮੰਨ ਲਓ ਕਿ ਕੋਈ ਬਲਾਈਂਡ ਹੋਏ ਤੇ ਉਹ ਆਪਣੇ ਮਨ ਦੇ ਨਾਲ ਦੱਸ ਦੂਗਾ, ਜਿਹੜਾ ਅੰਨਾ ਆ ਉਹ ਆਪਣੇ ਮਨ ਦੇ ਨਾਲ ਦੱਸ ਦੂਗਾ ਵੀ ਮੈਂ ਕਿਹੜੇ ਰੰਗ ਦੇ ਕੱਪੜੇ ਪਾਏ ਆ। ਕਰਕੇ ਜਿਹੜਾ ਕੰਮ ਅੱਖਾਂ ਨੇ ਕਰਨਾ, ਉਹ ਅੱਖਾਂ ਨੇ ਹੀ ਕਰਨਾ ਆ। ਜੇ ਕਿਸੇ ਦੀਆਂ ਲੱਤਾਂ ਨਹੀਂ ਆ, ਉਹ ਆਪਣੇ ਮਨ ਦੇ ਨਾਲ ਤੁਰ ਕੇ ਪਾਣੀ ਦਾ ਗਲਾਸ ਚੱਕ ਕੇ ਨਹੀਂ ਲਿਆ ਸਕਦਾ। ਇਸ ਲਈ ਸਾਨੂੰ ਪਰਮੇਸ਼ਵਰ ਨੇ ਬੜੇ ਹੀ ਸਮਝ ਦੇ ਨਾਲ ਬਣਾਇਆ ਆ, ਸਾਡੀ ਸਿਰਜਣਾ ਕੀਤੀ ਆ। ਅਸੀਂ ਸਮਝਣਾ ਆ ਉਹਨਾਂ ਚੀਜ਼ਾਂ ਨੂੰ ਔਰ ਉਹਦੇ ਅਨੁਸਾਰ ਚੱਲਣਾ ਆ। ਅੱਜ ਬਹੁਤ ਸਾਰੇ ਲੋਕ ਆ, ਉਹ ਸਿਰਫ ਸ਼ਬਦਾਂ ਦੇ ਵਿੱਚ ਹੀ ਆ, ਪਰ ਉਹ ਹੱਥਾਂ ਨਾਲ ਕੁਛ ਨਹੀਂ ਕਰਦੇ।
ਤੁਹਾਨੂੰ ਉਹ ਸਾਰੀਆਂ ਹੀ ਚੀਜ਼ਾਂ ਦੇ ਲਈ ਕੰਮ ਕਰਨਾ ਪੈਣਾ ਆ ਜੋ ਕੁਝ ਕਰਨ ਦੇ ਲਈ ਪਰਮੇਸ਼ਵਰ ਨੇ ਤੁਹਾਡੇ ਜਿਸਮ ਦੇ ਅੰਦਰ ਪਾ ਦਿੱਤਾ ਆ। ਆਪਣੀ ਬਰਕਤ ਨੂੰ ਇਕੱਠਿਆਂ ਕਰੋ। ਪਰਮੇਸ਼ਵਰ ਨੇ ਤੁਹਾਡੇ ਲਈ ਬਰਕਤ ਠਹਿਰਾਈ ਹੋਈ ਆ। ਤੁਸੀਂ ਦੇਖੋ, ਕੋਈ ਫੌਜ 'ਚ ਨੌਕਰੀ ਕਰਦਾ, ਕੋਈ ਪੁਲਿਸ 'ਚ ਨੌਕਰੀ ਕਰਦਾ, ਕੋਈ ਅਧਿਆਪਕ ਆ, ਕੋਈ ਵਕੀਲ ਆ, ਕੋਈ ਜੱਜ ਆ। ਹਰ ਬੰਦਾ ਵੱਖ-ਵੱਖ ਥਾਂ ਤੋਂ ਬਰਕਤ ਇਕੱਠੀ ਕਰ ਰਿਹਾ ਆ। ਇਸ ਲਈ ਕੋਈ ਬੰਦਾ ਆਪਣੇ ਮੰਜੇ ਤੇ ਬਹਿ ਕੇ ਬਰਕਤ ਇਕੱਠੀ ਨਹੀਂ ਕਰ ਸਕਦਾ। ਦਲਿੱਦਰ ਦੇ ਨਾਲ, ਆਲਸ ਦੇ ਨਾਲ ਬਰਕਤ ਇਕੱਠੀ ਨਹੀਂ ਕੀਤੀ ਜਾ ਸਕਦੀ। ਅਗਰ ਤੁਸੀਂ ਚਾਹੁੰਦੇ ਤੁਹਾਨੂੰ ਬਰਕਤ ਮਿਲੇ, ਤੁਹਾਨੂੰ ਕੁਛ ਨਾ ਕੁਛ ਕਰਨਾ ਪੈਣਾ ਆ। ਪ੍ਰਭੂ ਨੇ ਮੂਸਾ ਦਾ ਇਸਤੇਮਾਲ ਕੀਤਾ ਇਸਰਾਈਲੀਆਂ ਨੂੰ ਮਿਸਰ ਦੀ ਗੁਲਾਮੀ ਚੋਂ ਬਾਹਰ ਕੱਢਣ ਦੇ ਲਈ। ਪ੍ਰਭੂ ਕਿਸੇ ਵੀ ਤਰੀਕੇ ਦੇ ਨਾਲ ਉਹਨਾਂ ਨੂੰ ਕੱਢ ਸਕਦੇ ਸੀ, ਪਰ ਉਹਨਾਂ ਨੇ ਸਿਰਫ ਚੌਂਕੜੇ ਮਾਰ ਕੇ ਦੁਆਵਾਂ ਨਹੀਂ ਮੰਗੀਆਂ। ਜੋ ਜੋ ਪ੍ਰਭੂ ਨੇ ਮੂਸਾ ਨੂੰ ਕਰਨ ਦੇ ਲਈ ਕਿਹਾ, ਕਿੰਨੀ ਵਾਰੀ ਕਿਹਾ, ਜਾ ਰਾਜੇ ਦੇ ਦਰਬਾਰ ਜਾ ਕੇ ਫਲਾਨੀ ਗੱਲ ਕਰਕੇ ਆ। ਪ੍ਰਭੂ ਚਾਹੁੰਦੇ ਰਾਜੇ ਦੇ ਸੁਪਨੇ ਦੇ ਵਿੱਚ ਹੀ ਉਹਨਾਂ ਨੇ ਸਾਰਾ ਕੁਝ ਕਰ ਦੇਣਾ ਸੀ। ਪ੍ਰਭੂ ਚਾਹੁੰਦੇ ਉਹਦੇ ਮਨ ਦੇ ਖਿਆਲ ਜਿਹੜੇ ਆ ਬਦਲ ਦੇਣੇ ਸੀ, ਕੁਝ ਵੀ ਹੋ ਜਾਣਾ ਸੀ। ਪਰ ਪ੍ਰਭੂ ਨੇ ਫੇਰ ਵੀ ਕਿਹਾ ਕਿ ਜਾ ਤੇ ਕਰ, ਔਰ ਮੂਸਾ ਨੇ ਜੋ ਕਿਹਾ ਉਹ ਕੀਤਾ। ਮੂਸਾ ਨੂੰ ਪਰਮੇਸ਼ਵਰ ਨੇ ਪਹਾੜ ਦੇ ਉੱਤੇ ਸੱਦਿਆ। ਉਹੀ ਪਰਮੇਸ਼ਵਰ ਜੋ ਤੰਬੂ ਦੇ ਵਿੱਚ ਮੂਸਾ ਦੇ ਨਾਲ ਮੇਲ ਮਿਲਾਪ ਕਰਦੇ, ਉਹ ਤੰਬੂ ਜਿਹੜਾ ਪਹਾੜ ਦੇ ਉੱਤੇ ਨਹੀਂ ਆ, ਪਰ ਉੱਥੇ ਲੱਗਾ ਹੋਇਆ ਆ, ਜਿੱਥੇ ਉਹਨਾਂ ਦਾ ਪੂਰਾ ਕੈਂਪਸ ਆ, ਜਿੱਥੇ ਸਾਰੇ ਲੋਕ ਲੋਕਾਂ ਨੇ ਤੰਬੂ ਲਾਏ, ਉੱਥੇ ਇੱਕ ਵਿਸ਼ੇਸ਼ ਤੰਬੂ ਲੱਗਾ ਆ ਜਿੱਥੇ ਪਰਮੇਸ਼ਵਰ ਰੂਬਰੂ ਮੂਸਾ ਦੇ ਨਾਲ ਗੱਲਾਂ ਕਰਦੇ ਆ। ਪਰ ਫਿਰ ਵੀ ਦਸ ਹੁਕਮ ਦੇਣ ਦੇ ਲਈ ਪਰਮੇਸ਼ਵਰ ਨੇ ਮੂਸਾ ਨੂੰ ਉਹਨਾਂ ਲੋਕਾਂ ਚੋਂ ਬਾਹਰ ਕੱਢਿਆ, ਪਹਾੜ ਦੇ ਉੱਤੇ ਸੱਦਿਆ। ਪਰਮੇਸ਼ਵਰ ਚਾਹੁੰਦੇ ਉਸੇ ਤੰਬੂ ਦੇ ਵਿੱਚ ਵੀ ਉਹਨੂੰ ਦਸ ਹੁਕਮ ਦੇ ਸਕਦੇ ਸੀ, ਪਰ ਪਰਮੇਸ਼ਵਰ ਨੇ ਕਿਹਾ ਮਿਹਨਤ ਕਰਕੇ ਉੱਪਰ ਆ। ਬਾਰਿਸ਼ਾਂ ਵੀ ਪਈਆਂ, ਹਵਾਵਾਂ ਵੀ ਵਗੀਆਂ, ਇਨਸਾਨੀ ਬਦਨ ਸੀ, ਥਕਾਵਟ ਵੀ ਹੋਈ ਹੋਊਗੀ, ਉੱਤੋਂ ਵਰਤ ਰੱਖੇ ਹੋਏ। ਪਰ ਅੱਜ ਮੂਸਾ ਦਾ ਨਾਮ ਆਪਾਂ ਲੈ ਰਹੇ ਆ ਨਾ, ਕਿਉਂ ਲੈ ਰਹੇ ਆ? ਉਹਦੀ ਮਿਹਨਤ ਦਾ ਕਰਕੇ। ਉਹਨੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਿਆ। ਉਹਨੇ ਇਹ ਨਹੀਂ ਕਿਹਾ ਪ੍ਰਭੂ ਤੁਸੀਂ ਤਾਂ ਸਰਵ ਸ਼ਕਤੀਮਾਨ ਪਰਮੇਸ਼ਵਰ ਆ, ਤੁਸੀਂ ਤਾਂ ਕੁਛ ਵੀ ਕਰ ਸਕਦੇ ਆ, ਰੋਜ਼ ਤੰਬੂ ਦੇ ਵਿੱਚੋਂ ਦੀ ਆਣ ਕੇ ਮੇਰੇ ਨਾਲ ਗੱਲਾਂ ਕਰ ਦਿੰਦੇ ਆ, ਤਾਂ ਹੁਣ ਕਾਹਦੇ ਨਹੀਂ ਕਰਦੇ ਤੁਸੀਂ? ਹੁਣ ਮੈਨੂੰ ਐਡੇ ਪਹਾੜ ਤੇ ਚੜਾਉਣਾ ਆ, ਤੁਸੀਂ ਦੇਖੋ ਮੇਰੀ ਉਮਰ ਕਿੰਨੀ ਹੋ ਗਈ ਆ। ਨੋ, ਕੋਈ ਐਕਸਕਿਊਜ਼ ਨਹੀਂ ਬਣਾਇਆ।
ਬਰਕਤ ਲੈਣ ਦੇ ਤਰੀਕੇ ਆ, ਬਰਕਤ ਪਾਉਣ ਦੇ ਤਰੀਕੇ ਆ। ਉਹ ਕੰਮ ਜੋ ਕਰਨੇ ਪੈਣੇ ਆ, ਉਹ ਤੁਹਾਨੂੰ ਕਰਨੇ ਹੀ ਪੈਣੇ ਆ। ਉਹ ਕੰਮ ਜੋ ਤੁਹਾਨੂੰ ਛੱਡਣੇ ਪੈਣੇ, ਉਹ ਤੁਹਾਨੂੰ ਛੱਡਣੇ ਹੀ ਪੈਣੇ ਆ। ਆਲਸ ਤੇ ਦਲਿੱਦਰ ਦੇ ਨਾਲ ਨਹੀਂ, ਪਰ ਉਦਮੀ ਬਣ ਕੇ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚੋਂ ਬਰਕਤ ਲੈ ਸਕਦੇ। ਅਰੇ ਅਸੂਲ, ਕੰਮ ਕਰਨ ਦਾ ਅਸੂਲ ਕਿਸੇ ਇਨਸਾਨ ਨੇ ਨਹੀਂ ਬਣਾਇਆ। ਜਦੋਂ ਨਿਆਣਿਆਂ ਨੂੰ ਕੰਮ ਦੱਸੋ, ਨਿਆਣਿਆਂ ਨੂੰ ਇਦਾਂ ਲੱਗਦਾ ਹੁੰਦਾ ਜਿੱਦਾਂ ਕੰਮ ਕਰਨ ਦਾ ਜਿਹੜਾ ਅਸੂਲ ਆ ਉਹਨਾਂ ਦੇ ਮਾਂ-ਪਿਓ ਨੇ ਹੀ ਬਣਾਇਆ ਆ, ਕਿ ਉਦਾਂ ਤੇ ਕੰਮ ਹੈ ਹੀ ਨਹੀਂ ਦੁਨੀਆ ਤੇ, ਬਸ ਮਾਂ-ਪਿਓ ਆ ਜਿਹੜੇ ਕਹਿ ਦਿੰਦੇ ਚੱਲ ਪਲੇਟ ਚੱਕ, ਚੱਲ ਚਮਚਾ ਚੱਕ, ਚੱਲ ਥਾਂ ਥਾਂ ਤੇ ਚੀਜ਼ਾਂ ਰੱਖ। ਨਿੱਕੇ ਨਿਆਣੇ ਨੂੰ ਇਦਾਂ ਹੀ ਜਾਪਦਾ ਹੁੰਦਾ ਜਿੱਦਾਂ ਸਾਡੇ ਮਾਪੇ ਹੀ ਆ ਨਹੀਂ ਇਹ ਅਸੂਲ ਬਣਾਇਆ ਆ। ਥੋੜਾ ਜਿਹਾ ਵੱਡੇ ਹੁੰਨੇ ਤਾਂ ਫਿਰ ਸਾਨੂੰ ਥੋੜੀ ਵੱਡੇ ਲੈਵਲ ਦੀਆਂ ਗੱਲਾਂ ਕਰਨ ਲੱਗ ਜਾਂਦੇ ਆ। ਪਰ ਉਹ ਆਪਾਂ ਦੇਖਦੇ ਹਾਂ ਅਸੂਲ ਕਦੋਂ ਤੋਂ ਬਣਿਆ ਆ। ਉਤਪਤ ਦੀ ਕਿਤਾਬ ਉਹਦਾ ਦੋ ਨੰਬਰ ਅਧਿਆਏ ਤੇ ਉਹਦੀ ਪੰਦਰਾਂ ਨੰਬਰ ਪੰਕਤੀ ਦੇ ਵਿੱਚ ਆਓ ਚੱਲੀਏ। ਇੱਥੇ ਲਿਖਿਆ ਆ, ਯਹੋਵਾ ਪਰਮੇਸ਼ਵਰ ਨੇ ਉਸ ਆਦਮੀ ਨੂੰ ਲੈ ਕੇ ਅਦਨ ਦੇ ਬਾਗ ਵਿੱਚ ਰੱਖਿਆ ਤਾਂ ਜੋ ਉਹ ਉਸ ਦੀ ਵਾਹੀ ਅਤੇ ਰਾਖੀ ਕਰੇ। ਕਿਹੜੇ ਆਦਮੀ ਨੂੰ? ਹਾਂਜੀ, ਉਹ ਆਦਮੀ ਜਿਹਨੂੰ ਪਰਮੇਸ਼ਵਰ ਨੇ ਆਪਣੇ ਹੱਥਾਂ ਨਾਲ ਬਣਾਇਆ। ਕਿਉਂਕਿ ਅਦਨ ਦੇ ਬਾਗ ਦੇ ਵਿੱਚ ਬਾਬੇ ਆਦਮ ਤੇ ਹਵਾ ਦੇ ਬਿਨਾਂ ਹੋਰ ਕੋਈ ਆਦਮੀ ਨਹੀਂ ਸੀ। ਕਹਿੰਦਾ ਪਰਮੇਸ਼ਵਰ ਨੇ, ਯਹੋਵਾ ਪਰਮੇਸ਼ਵਰ ਨੇ ਉਸ ਆਦਮੀ ਨੂੰ ਲੈ ਕੇ ਅਦਨ ਦੇ ਬਾਗ ਵਿੱਚ ਰੱਖਿਆ। ਕੀ ਕਰਨ ਨੂੰ ਰੱਖਿਆ ਸੀ ਅਦਨ ਦੇ ਬਾਗ ਦੇ ਵਿੱਚ? ਤਾਂ ਜੋ ਉਸ ਦੀ ਵਾਹੀ ਤੇ ਰਾਖੀ ਕਰੇ। ਕੰਮ ਉਦੋਂ ਹੀ ਪਰਮੇਸ਼ਵਰ ਨੇ ਠਹਿਰਾ ਦਿੱਤਾ ਮਨੁੱਖ ਦੇ ਲਈ ਵੀ ਕੰਮ ਕਰ ਤਾਂ ਖਾਣ ਨੂੰ ਮਿਲੂਗਾ। ਆਲਸੀਆਂ ਨੂੰ ਨਹੀਂ, ਵਿਹਲੇ ਬੈਠਿਆਂ ਨੂੰ ਨਹੀਂ, ਕੰਮ ਕਰਨ ਵਾਲਿਆਂ ਨੂੰ ਖਾਣ ਨੂੰ ਮਿਲੂਗਾ। ਪਹਿਲੇ ਹੀ ਆਰੰਭ ਤੋਂ ਹੀ ਪਰਮੇਸ਼ਵਰ ਨੇ ਕੰਮ ਕਰਨਾ ਠਹਿਰਾਇਆ। ਇਸ ਲਈ ਅਗਰ ਤੁਹਾਡੇ ਵਿੱਚੋਂ ਕੋਈ ਜਣਾ ਕੰਮ ਨਹੀਂ ਕਰਦਾ ਤਾਂ ਹੱਥ ਜੋੜ ਕੇ ਬੇਨਤੀ ਆ, ਕੰਮ ਕਰਿਆ ਕਰੋ, ਭਾਵੇਂ ਲੇਬਰ ਹੀ ਕਰੋ। ਅਗਰ ਰੈਸਟੋਰੈਂਟ ਖੋਲ੍ਹਣ ਜੋਗੇ ਪੈਸੇ ਨਹੀਂ ਆ ਤਾਂ ਫੂਡ ਕਾਰਟ ਪਾ ਲਓ, ਛੋਟੀ ਰੇਹੜੀ ਤੋਂ ਸ਼ੁਰੂ ਕਰ ਲਓ। ਪਰਮੇਸ਼ਵਰ ਤੁਹਾਨੂੰ ਬਲੈਸ ਕਰਨਗੇ ਔਰ ਤੁਸੀਂ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਓਗੇ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ।
ਕਿਉਂਕਿ ਇਹ ਪਰਮੇਸ਼ਵਰ ਦੀ ਇੱਛਾ ਆ ਕਿ ਮਨੁੱਖ ਕੰਮ ਕਰੇ ਤੇ ਪਰਮੇਸ਼ਵਰ ਉਸ ਕੰਮ ਨੂੰ ਬਲੈਸ ਕਰਨ, ਉਹਦੇ ਕਾਰੋਬਾਰ ਦੇ ਉੱਤੇ ਬਰਕਤ ਦੇਣ। ਹਾਲੇਲੂਇਆ। ਆਓ ਆਪਾਂ ਦੇਖਦੇ ਹਾਂ, ਥੋੜਾ ਜਿਹਾ ਇਨਾਮ ਹੋਰ ਲੈਣੇ ਆਪਾਂ ਬਾਈਬਲ ਦੇ ਵਿੱਚੋਂ। ਦੂਜਾ ਦੂਜਾ ਥੁਸਲੋਨੀਕੀਆ ਉਹਦਾ ਤਿੰਨ ਨੰਬਰ ਅਧਿਆਇ, ਉਹਦੀ ਦਸ ਤੋਂ ਬਾਰਾਂ ਤੱਕ ਆਪਾਂ ਪੜ੍ਹਦੇ ਹਾਂ। ਉੱਥੇ ਏਦਾਂ ਲਿਖਿਆ ਆ, ਕਿਉਂਕਿ ਜਦ ਅਸੀਂ ਤੁਹਾਡੇ ਕੋਲ ਸਾਂ ਤਦ ਵੀ ਤੁਹਾਨੂੰ ਹੁਕਮ ਦਿੱਤਾ ਸੀ ਭਈ ਜੇ ਕੋਈ ਕੰਮ ਧੰਦਾ ਕਰਨੋਂ ਨੱਕ ਵੱਟਦਾ ਹੈ ਤਾਂ ਰੋਟੀ ਵੀ ਨਾ ਖਾਵੇ। ਕਿਉਂ ਜੋ ਅਸੀਂ ਸੁਣਦੇ ਹਾਂ ਭਈ ਕਈ ਕੁ ਤੁਹਾਡੇ ਵਿੱਚੋਂ ਕਸੂਤੇ ਚੱਲਦੇ ਅਤੇ ਕੁਝ ਕੰਮ ਧੰਦਾ ਨਹੀਂ ਕਰਦੇ, ਸਗੋਂ ਪਰਾਏ ਕੰਮ ਵਿੱਚ ਲੱਤ ਅੜਾਉਂਦੇ ਹਨ। ਹੁਣ ਅਸੀਂ ਪ੍ਰਭੂ ਯੀਸੂ ਮਸੀਹ ਵਿੱਚ ਇਹੋ ਜਿਹਿਆਂ ਨੂੰ ਹੁਕਮ ਦਿੰਦੇ ਅਤੇ ਤਕੀਦ ਕਰਦੇ ਹਾਂ ਜੋ ਚੁੱਪਚਾਪ ਕੰਮ ਧੰਦਾ ਕਰਕੇ ਆਪਣੀ ਰੋਟੀ ਖਾਇਆ ਕਰਨ। ਇਹ ਕੌਣ ਗੱਲ ਕਰ ਰਿਹਾ ਆ? ਸੰਤ ਪੌਲੁਸ, ਪਰਮੇਸ਼ਵਰ ਦਾ ਦਾਸ। ਜੇ ਇਹ ਬਹੁਤ ਜ਼ਰੂਰੀ ਆ ਤਾਂ ਹੀ ਇਹ ਪਵਿੱਤਰ ਬਾਈਬਲ ਦੇ ਵਿੱਚ ਦਰਜ ਕੀਤੀ ਗਈ ਆ ਗੱਲ। ਇਹ ਕਹਿੰਦਾ ਜੇ ਤੁਸੀਂ ਕੰਮ ਨਹੀਂ ਕਰਨਾ, ਕਹਿੰਦਾ ਫਿਰ ਰੋਟੀ ਵੀ ਨਾ ਖਾਇਆ ਕਰੋ। ਸਾਫ਼ ਲਿਖਿਆ, ਕਹਿੰਦਾ ਭਾਈ ਜੇ ਕੋਈ ਕੰਮ ਧੰਦਾ ਕਰਨੋਂ ਨੱਕ ਵੱਟਦਾ ਤੇ ਰੋਟੀ ਵੀ ਨਾ ਖਾਵੇ। ਅੱਜ ਰੋਟੀ ਖਾਣ ਨੂੰ ਤਾਂ ਪਹਿਲਾਂ ਮੋਹਰੇ ਤੇ ਕੰਮ ਧੰਦੇ ਵਾਰੀ ਤਾਂ ਲੁੱਕ ਜਾਂਦੀ ਜਨਤਾ। ਉਦੋਂ ਜਦੋਂ ਕੰਮ ਕਹੋ, ਕਿਸੇ ਦਾ ਸਿਰ ਦੁਖਣਾ, ਕਿਸੇ ਦੀਆਂ ਲੱਤਾਂ ਦੁਖਣੀਆਂ, ਕਿਸੇ ਨੂੰ ਮੱਠਾ ਮੱਠਾ ਤਾਪ ਚੜ ਜਾਂਦਾ, ਕਿਸੇ ਨੂੰ ਇਦਾਂ ਲੱਗਦਾ ਜਿੱਦਾਂ ਜ਼ੁਕਾਮ ਹੋਣਾ ਹੁੰਦਾ, ਹੋਇਆ ਨਹੀਂ ਹੋਣਾ, ਹੋ ਜਾਣਾ। ਉਹਨਾਂ ਨੂੰ ਹੋਰ ਆਉਣ ਵਾਲੀ ਤਬਾਹੀ ਦੀ ਭਵਿੱਖਬਾਣੀ ਨਹੀਂ ਹੁੰਦੀ, ਆਉਣ ਵਾਲੀ ਬਿਮਾਰੀ ਦੀ ਭਵਿੱਖਬਾਣੀ ਜ਼ਰੂਰ ਹੋ ਜਾਂਦੀ। ਮੈਨੂੰ ਇਦਾਂ ਜਾਪਦਾ ਜਿੱਦਾਂ ਤਾਪ ਚੜਨਾ, ਤਾਂ ਕਰਕੇ ਪਹਿਲਾਂ ਹੀ ਮੰਜੇ ਤੇ ਪੈ ਜਾਣਾ। ਬੁਖਾਰ ਨੂੰ ਹਲੇ ਪਤਾ ਵੀ ਨਹੀਂ ਚੜਨਾ ਕਿ ਨਹੀਂ ਚੜਨਾ। ਜਿਹਨੂੰ ਚੜਨਾ ਉਹਨੂੰ ਪਤਾ ਆ, ਉਹਨੇ ਪਹਿਲਾਂ ਹੀ welcome ਕਰਨ ਲਈ ਮੰਜੇ ਤੇ ਪੈ ਜਾਣਾ, ਸਿਰ ਤੇ ਪੱਟੀ ਬੰਨ੍ਹ ਕੇ, ਪੈਰਾਸੀਟਾਮੋਲ ਖਾ ਕੇ। ਹੁਣ ਤੋਂ ਤੁਸੀਂ ਇਦਾਂ ਸਮਝ ਲਓ ਵੀ ਤੁਹਾਨੂੰ ਵਚਨ ਇਦਾਂ ਕਹਿੰਦਾ, ਜੇ ਤੁਸੀਂ ਕੰਮ ਨਹੀਂ ਕਰਨਾ ਫਿਰ ਰੋਟੀ ਨਹੀਂ ਖਾਣੀ। ਜਿਨ੍ਹਾਂ ਨੂੰ ਕੰਮ ਕਰਨ ਤੋਂ ਸ਼ਰਮ ਆਉਂਦੀ, ਉਹਨਾਂ ਨੂੰ ਰੋਟੀ ਖਾਣ ਤੋਂ ਵੀ ਫਿਰ ਸ਼ਰਮ ਆਉਣੀ ਚਾਹੀਦੀ ਆ। ਉਹ ਨੌਜਵਾਨ ਜਿਹੜੇ ਮੋਰਾਂ ਵਰਗੇ ਬੋਦੇ ਬਣਾਉਂਦੇ ਆ, ਕੰਨਾਂ 'ਚ ਕਿੰਨੀਆਂ ਕਿੰਨੀਆਂ ਬਾਲੀਆਂ ਪਾ ਲੈਂਦੇ ਆ, ਘਰਦਿਆਂ ਦੇ ਗਲ 'ਚ ਗੂਠ ਦਿੰਦੇ ਆ, ਫਿਰ ਮਹਿੰਗੇ ਮੋਬਾਈਲ ਲੈਂਦੇ ਤੇ ਚੌਂਕਾਂ ਵਿੱਚ ਖੜ ਕੇ ਇੱਕ ਦੂਜੇ ਨੂੰ ਸੈਨਤਾਂ ਕਰਦੇ ਆ।
ਮੈਨੂੰ ਏਦਾਂ ਲੱਗਦਾ ਜਿੱਦਾਂ ਬਾਣੀ ਉਹਨਾਂ ਨੂੰ ਕਹਿੰਦੀ ਤੁਸੀਂ ਰੋਟੀ ਖਾਣੀ ਛੱਡ ਦਿਓ। ਮੈਂ ਕਈ ਵਾਰੀ ਸੋਚਦੀ ਹੁੰਨੀ, ਜਦੋਂ ਆਪਾਂ ਚਾਹੇ ਸਾਡਾ ਪਿੰਡ ਆ ਚਾਹੇ ਤੁਹਾਡਾ ਪਿੰਡ ਆ, ਕਿਧਰੇ ਵੀ ਜਦੋਂ ਆਪਾਂ ਵਿਜ਼ਿਟ ਕਰਨ ਨੂੰ ਜਾਂਦੇ ਆ, ਜਦੋਂ ਨਿਆਣਿਆਂ ਨੂੰ ਵਿਹਲੇ ਦੇਖੀਦਾ ਵੀ ਉਹਨਾਂ ਦੀ ਉਮਰ ਕਮਾਈ ਕਰਨ ਦੀ ਆ, ਪਰ ਉਹ ਕੋਈ ਕੰਮ ਧੰਦਾ ਨਹੀਂ ਕਰਦੇ, ਤੇ ਮੈਂ ਕਿਹਾ ਇਹਨਾਂ ਦੀਆਂ ਮਾਵਾਂ ਵੀ ਬੈਠੇ ਆ ਸਿਹਰੇ ਦੀਆਂ ਲੜੀਆਂ ਗੁੰਦਦੀਆਂ ਹੋਣੀਆਂ ਵੀ ਕੋਈ ਭਾਗਾਂ ਵਾਲੀ ਆਊਗੀ ਸਾਨੂੰ ਰੋਟੀ ਟੁੱਕ ਲਾ ਕੇ ਦਊਗੀ। ਤੇ ਮੈਂ ਕਿਹਾ ਭਾਗਾਂ ਵਾਲੀ ਦੇ ਘਰਦਿਆਂ ਨੇ ਵੀ ਪੁੱਛਣਾ ਵੀ ਮੁੰਡਾ ਕਿਹੜੀ ਕੁਰਸੀ ਤੇ ਬਹਿ ਕੇ ਤਨਖਾਹ ਵਾਲਾ ਲਫਾਫਾ ਫੜਦਾ ਆ, ਕਿੰਨਾ ਕੁ ਕਮਾਊ ਆ। ਇਹ ਸੋਹਣੀ ਗੱਲ ਨਹੀਂ ਆ ਕਿ ਇੱਕ ਬੰਦਾ ਜਿਹੜਾ ਕਮਾਈ ਕਰ ਸਕਦਾ ਆ, ਜਿਹਦੇ ਹੱਥ ਪੈਰ ਚੱਲਦੇ ਆ, ਜਿਹਦੀ ਸੁਰਤ ਕਾਇਮ ਆ, ਜਿਹਦੀ ਨਿਗਾਹ ਕਾਇਮ ਆ, ਉਹ ਕੰਮ ਨਾ ਕਰੇ, ਇਹ ਚੰਗੀ ਗੱਲ ਨਹੀਂ ਆ। ਇੱਜ਼ਤ ਇੱਜ਼ਤ ਦੀ ਕਮਾਈ ਉਹੀ ਆ ਜਿਹੜੀ ਇਨਸਾਨ ਆਪ ਮਿਹਨਤ ਕਰਕੇ ਕਮਾਵੇ, ਤਾਂ ਫਿਰ ਉਹਦੀ ਰੋਟੀ ਉਹ ਖਾਵੇ, ਉਸ ਰੋਟੀ ਦਾ ਸਵਾਦ ਹੀ ਹੋਰ ਆ। ਇਸੇ ਲਈ ਬਚਨ ਦੇ ਵਿੱਚ ਇਦਾਂ ਲਿਖਿਆ, ਕਹਿੰਦਾ ਕਈ ਇੰਨੇ ਕਸੂਤੇ ਚੱਲਦੇ ਆ। ਕਸੂਤੇ ਦਾ ਮਤਲਬ ਸੂਤ ਨਾਲ ਨਹੀਂ ਚੱਲਦੇ, ਸਹੀ ਤਰੀਕੇ ਨਾਲ ਨਹੀਂ ਚੱਲਦੇ। ਕਈ ਇੰਨੇ ਕਸੂਤੇ ਚੱਲਦੇ, ਕਹਿੰਦਾ ਆਪ ਕੰਮ ਧੰਦਾ ਨਹੀਂ ਕਰਦੇ ਤੇ ਦੂਜਿਆਂ ਦੇ ਕੰਮਾਂ 'ਚ ਲੱਤ ਅੜਾਉਂਦੇ ਆ। ਦੂਜਿਆਂ ਨੂੰ ਵੀ ਕਹੀ ਜਾਣਾ, ਖਰਾਬ ਕਰੀ ਜਾਣਾ, ਉਹਨਾਂ ਦੀਆਂ ਉਹਨਾਂ ਨੂੰ ਇਹੋ ਜਿਹੀਆਂ ਗੱਲਾਂ ਕਰਨੀਆਂ, ਟੌਂਚ ਮਾਰਨੇ ਉਹਨਾਂ ਨੂੰ, ਕਿਸੇ ਨਾ ਕਿਸੇ ਤਰੀਕੇ ਨਾਲ ਉਹਨਾਂ ਨੂੰ ਡੀਮੋਟਿਵ ਕਰਨਾ, ਨਿਰਾਸ਼ਾ ਵਿੱਚ ਲੈ ਕੇ ਜਾਣਾ। ਜੇ ਤੁਸੀਂ ਆਪ ਨਹੀਂ ਕਰਦੇ ਤਾਂ ਕਰਨਾ ਸ਼ੁਰੂ ਕਰੋ, ਪਰ ਜੇ ਤੁਸੀਂ ਮਨ ਬਣਾਇਆ ਨਹੀਂ ਕਰਨਾ ਤਾਂ ਫਿਰ ਕਿਸੇ ਨੂੰ ਖਰਾਬ ਨਾ ਕਰੋ, ਕਿਸੇ ਦਾ ਕੰਮ ਖਰਾਬ ਨਾ ਕਰੋ। ਬਈ ਆਪ ਸਬਜ਼ੀ ਨਹੀਂ ਬਣਾਉਣੀ ਆਉਂਦੀ, ਕੋਈ ਬਣਾ ਕੇ ਗਿਆ ਤੇ ਮੁੱਠ ਲੂਣ ਦੀ ਪਾ ਦੇਣੀ ਉਹਦੇ 'ਚ, ਵੀ ਆਪੇ ਇਹਨੂੰ ਟੱਬਰ ਗਾਲਾਂ ਕੱਢੇ। ਹੁਣ ਤੁਸੀਂ ਦੇਖ ਸਕਦੇ ਹੋ ਬਚਨ ਆਪਾਂ ਨੂੰ ਕਿੰਨਾ ਸਟ੍ਰਿਕਟਲੀ ਕਹਿੰਦਾ ਕੰਮ ਧੰਦੇ ਕਰਨ ਦੇ ਬਾਰੇ ਵਿੱਚ। ਹਾਲੇ ਤੇ ਆਪਾਂ ਸਰੀਰਕ ਹੀ ਗੱਲਾਂ ਕਰਦੇ ਆਂ, ਪ੍ਰੈਣ ਤਾਂ ਹਾਲੇ ਅੱਗੇ ਜਾ ਕੇ ਪੈਣੀ ਆ। ਜ਼ਬੂਰਾਂ ਦੀ ਕਿਤਾਬ ਉਹਦਾ ਇੱਕ ਸੌ ਅਠਾਈ ਨੰਬਰ ਅਧਿਆਇ ਉਹਦੀ ਦੋ ਨੰਬਰ ਪੰਕਤੀ ਚ ਇਦਾਂ ਲਿਖਿਆ, ਕਹਿੰਦਾ ਤੂੰ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਏਗਾ, ਤੂੰ ਧੰਨ ਹੋਵੇਗਾ ਤੇ ਤੇਰਾ ਭਲਾ ਹੋਵੇਗਾ। ਜੇ ਤੂੰ ਕੰਮ ਕਰੂੰਗਾ ਫਿਰ ਤੂੰ ਆਪਣੇ ਹੱਥਾਂ ਦੀ ਕਮਾਈ ਜ਼ਰੂਰ ਖਾਵੇਂਗਾ।
ਅੱਜ ਕੁਝ ਲੋਕਾਂ ਦੀ ਪ੍ਰੋਬਲਮ ਕੀ ਆ, ਉਹ ਕਹਿੰਦੇ ਅਸੀਂ ਕੰਮ ਕਰਦੇ ਆ ਪਰ ਕੋਈ ਬਰਕਤ ਨਹੀਂ ਹੈਗੀ। ਬਹੁਤ ਸਾਰੇ ਲੋਕਾਂ ਦੀ ਲਾਈਫ 'ਚ ਪ੍ਰੋਬਲਮ ਆ ਵੀ ਉਹ ਕੰਮ ਕਰਦੇ ਆ ਪਰ ਬਰਕਤ ਨਹੀਂ ਹੈਗੀ। ਕਹਿੰਦੇ ਕਮਾਈ ਖਾਣ ਨੂੰ ਨਹੀਂ ਮਿਲਦੀ। ਉਹਦਾ ਚੱਕਰ ਕੀ ਆ? ਕੋਈ ਵੀ ਕੰਮ ਜਿਹੜਾ ਤੁਸੀਂ ਬੱਦੋਗਿਰੀ ਨਾਲ ਕਰੋਗੇ, ਉਹਦੀ ਕਮਾਈ ਤੁਸੀਂ ਨਹੀਂ ਖਾ ਸਕਦੇ। ਜਦੋਂ ਸਵੇਰ ਨੂੰ ਕੰਮ ਤੇ ਜਾਣ ਦਾ ਵੇਲਾ ਹੋਵੇ, ਉਦੋਂ ਮਨ 'ਚ ਜੇ ਇਹ ਵਿਚਾਰ ਆ ਜਾਏ, ਲੈ ਅੱਜ ਫੇਰ ਕੰਮ ਤੇ ਜਾਣਾ ਪੈਣਾ, ਮੇਰਾ ਤੇ ਭੋਰਾ ਜੀ ਨਹੀਂ ਕਰਦਾ ਕੰਮ ਤੇ ਜਾਣ ਨੂੰ, ਉਸ ਦਿਨ ਦੀ ਕਮਾਈ ਮਤਲਬ ਤੁਸੀਂ ਸਵੇਰੇ ਹੀ ਸਮਝੋ ਖੂਹ ਦੇ ਵਿੱਚ ਸੁੱਟ ਦਿੱਤੀ। ਬਈ ਸੈਟਰਡੇ ਸੰਡੇ ਛੁੱਟੀ ਸੀ, ਸ਼ਨੀ ਐਤਵਾਰ ਤੁਸੀਂ ਵਿਹਲੇ ਸੀਗੇ, ਤੇ ਸੋਮਵਾਰ ਸੋਮਵਾਰ ਨੂੰ ਤੁਸੀਂ ਲੈ ਅੱਜ ਕਿੱਥੋਂ ਸੋਮਵਾਰ ਫੇਰ ਆ ਗਿਆ, ਹੁਣ ਫੇਰ ਕੰਮ ਤੇ ਜਾਣਾ, ਹੁਣ ਫੇਰ ਬੌਸ ਦੇ ਝਿੜਕੇ ਖਾਣੇ, ਹੁਣ ਫੇਰ ਉੱਥੇ ਮੇਰਾ ਤੇ ਠੇਕੇਦਾਰ ਇਦਾਂ ਦਾ ਆ, ਉਹਨੇ ਇਦਾਂ ਕਹਿਣਾ, ਹੁਣ ਫੇਰ ਧੁੱਪੇ ਪਿੰਡਾ ਸਾੜਨਾ, ਹੁਣ ਫੇਰ ਇਦਾਂ ਕਰਨੀ, ਫੇਰ ਜਾ ਕੇ ਨਿਆਣਿਆਂ ਨਾਲ ਮਗਜਮਾਰੀ ਕਰਨੀ, ਹੁਣ ਫੇਰ ਜਾ ਕੇ ਪ੍ਰਿੰਸੀਪਲ ਦੀਆਂ ਗੱਲਾਂ ਸੁਣੋ। ਜਦੋਂ ਅਸੀਂ ਇਦਾਂ ਕਮਾਈ ਵਾਸਤੇ ਮਨ ਬਣਾਉਂਦੇ ਆ, ਉਹ ਕਮਾਈ ਨੂੰ ਅਸੀਂ ਖਾ ਨਹੀਂ ਸਕਦੇ, ਫਿਰ ਉਸ ਕਮਾਈ 'ਚ ਕੋਈ ਬਰਕਤ ਨਹੀਂ ਪੈਂਦੀ। ਪਰ ਜੇ ਤੁਸੀਂ ਪ੍ਰਭੂ ਤੇਰਾ ਧੰਨਵਾਦ, ਤੈਂ ਮੈਨੂੰ ਨੌਕਰੀ ਦਿੱਤੀ, ਤੈਂ ਮੈਨੂੰ ਹੱਥ ਪੈਰ ਦਿੱਤੇ, ਪੈਸਾ ਕਮਾਉਣ ਦੇ ਲਈ ਸ਼ਕਤੀ ਦਿੱਤੀ, ਮੈਂ ਬਹੁਤ ਸ਼ੁਕਰਗੁਜ਼ਾਰ ਹਾਂ, ਤੇ ਚਾਅ ਨਾਲ ਜਾਂਦੇ ਆ, ਪ੍ਰਭੂ ਮੇਰੇ ਕਾਰੋਬਾਰ ਨੂੰ ਬਲੈਸ ਕਰੋ, ਜਿਹਦੇ ਜਿਹਦੀ ਅਗਵਾਈ 'ਚ ਮੈਂ ਕੰਮ ਕਰਦਾ, ਜਿਹਦਾ ਇਹ ਕਾਰੋਬਾਰ ਆ, ਉਹਦੇ ਕਾਰੋਬਾਰ 'ਚ ਬਰਕਤ ਆਵੇ, ਪ੍ਰਭੂ ਇਸ ਕਾਰੋਬਾਰ ਦੇ ਓਨਰ ਨੂੰ ਵੀ ਬਲੈਸ ਕਰੋ, ਮਾਲਕ ਨੂੰ ਬਰਕਤ ਦਿਓ। ਤੁਸੀਂ ਦੇਖਿਓ ਪਰਮੇਸ਼ਵਰ ਨੇ ਤੁਹਾਨੂੰ ਉੱਚਿਆਂ ਵੀ ਕਰਨਾ ਆ ਔਰ ਤੁਸੀਂ ਆਪਣੇ ਹੱਥਾਂ ਦੀ ਕਮਾਈ ਵੀ ਜ਼ਰੂਰ ਖਾਓਗੇ। ਹਾਲੇਲੂਇਆ।